ਉਹ ਜਿੱਥੇ ਆ ਕੇ ਇਹ ਲਿਖਿਆ ਗਿਆ ਵੀ ਮੈਂ ਆਪਦੀ ਰਜ਼ਾਮੰਦੀ ਨਾਲ ਜਾਣਾ, ਇਹ ਮੈਨੂੰ ਕੱਢਦੇ ਨਹੀਂ, ਤੇ ਉੱਥੇ ਆ ਕੇ ਉਹ ਗ੍ਰੰਥੀ ਸਿੰਘ ਰੋਇਆ ਵੀ ਐਡੀ ਧੱਕੇਸ਼ਾਹੀ, ਮੈਥੋਂ ਪੜ੍ਹਾਇਆ ਜਾ ਰਿਹਾ, ਮੈਥੋਂ ਮੇਰੇ ਨਾਲ ਹੀ ਧੱਕੇਸ਼ਾਹੀ ਕਰ ਰਿਹਾ, ਮੈਂ 4 ਸਾਲ ਦਾ ਸੇਵਾ ਕਰਦਾ ਸੀ। ਗ੍ਰੰਥੀ ਸਿੰਘ ਇੱਕ ਜਿਹੜਾ ਹੁੰਦਾ ਨਾ, ਇਹ ਬਾਬਾ ਬੁੱਢਾ ਜੀ ਹੋਏ ਆ ਨਾ ਜਿਹੜੇ, ਉਹ ਪਦਵੀ ਹੈ। ਅਸੀਂ ਬਾਬਾ ਬੁੱਢਾ ਜੀ ਦੇ ਜਿਹੜੀ ਧੂੜ ਆ ਉਹਦੇ ਬਰਾਬਰ ਵੀ ਨਹੀਂ ਅਸੀਂ ਜਿਹੜੇ ਦੁਨਿਆਵੀ ਲੋਕ ਹੈ, ਪਰ ਡਿਊਟੀ ਉਹ ਕਰ ਰਿਹਾ ਸੀ, ਸੇਵਾ ਉਹ ਨਿਭਾ ਰਿਹਾ ਸੀ ਜਿਹੜੀ ਬਾਬਾ ਜੀ ਨੇ ਸਭ ਤੋਂ ਪਹਿਲਾਂ ਸਾਡੇ ਨਿਭਾਈ ਹੈ। ਤੇ ਪਰ ਇਹਨਾਂ ਹੰਕਾਰੀ ਲੋਕਾਂ ਨੇ ਉਸ ਨੂੰ ਇੱਕ ਗਰੀਬ ਪਰਿਵਾਰ ਦਾ ਹੋਣ ਕਰਕੇ, ਮਜ਼ਦੂਰ ਪਰਿਵਾਰ ਦਾ ਹੋਣ ਕਰਕੇ ਉਹਨੂੰ ਜਲੀਲ ਕਰਿਆ। 4 ਸਾਲ ਦਾ ਉੱਥੇ ਸੇਵਾ ਨਿਭਾ ਰਿਹਾ ਸੀ ਤੇ ਇਹਨਾਂ ਹੰਕਾਰੇ ਹੋਏ ਲੋਕਾਂ ਨੇ ਉਸ ਨੂੰ।